ਪਾਣੀ ਤਾਂ ਤੈਨੂੰ ਮੈਂ ਦਿੰਨੀ ਆ, ਨਖੱਤਿਆ ਹੁਣ ਘਰ ਦੀਆਂ ਚੀਜ਼ਾਂ ਚੁੱਕ ਚੁੱਕ ਕੇ ਵੇਚਣ ਲੱਗ ਪਿਆ ਵਾਂ।
ਜਾ ਪਾਣੀ ਲੈ ਕੇ ਆ।
ਨੀ ਪਾਣੀ ਦਾ ਘੁੱਟ ਤੇ ਦੇ ਦੇ ਉਹਨੂੰ, ਤੈਨੂੰ ਮੈਂ ਕਦੋਂ ਦਾ ਕਹਿਣ ਡਈ ਆ।
ਤੈਨੂੰ ਤਾਂ ਮੈਂ ਨਹੀਂ ਵੋਟ ਪਾਉਣੀ ਓਏ। ਉਹ ਤੂੰ ਕਿਉਂ ਟੈਨਸ਼ਨ ਲੈਣ ਡਈ ਆ? ਸਭ ਕੁਝ ਛੱਡ ਦੇਣਾ ਵਾ। ਜਿਹੜੇ ਤੈਨੂੰ ਗੱਲਾਂ ਕਰਦੇ ਆ ਨਾ।
ਇੱਕ ਵਾਰੀ ਨਾ ਮੈਨੂੰ ਸਰਪੰਚ ਬਣ ਲੈਣ ਦੇ, ਇਹਨੂੰ ਤਾਂ ਨਾ ਮੈਂ ਲੱਤ ਮਾਰ ਕੇ ਘਰੋਂ ਬਾਹਰ ਕੱਢਣਾ ਵਾ। ਤੂੰ ਟੈਨਸ਼ਨ ਨਾ ਲੈ ਤੂੰ।
ਤੁਸੀਂ ਸਰਪੰਚ ਨਾ ਡੀਕੋ, ਇਹ ਕੰਮ ਹੋ ਸਕਦਾ ਵਾ ਜੇ ਕਰਨਾ ਹੋਵੇ ਤੇ।
ਵੇ ਲਵਲੀ, ਹੋਸ਼ ਵਿੱਚ ਆ, ਪਾਣੀ ਤਾਂ ਤੈਨੂੰ ਮੈਂ ਦਿੰਨੀ ਆ, ਨਖੱਤਿਆ ਹੁਣ ਘਰ ਦੀਆਂ ਚੀਜ਼ਾਂ ਚੁੱਕ ਚੁੱਕ ਕੇ ਵੇਚਣ ਲੱਗ ਪਿਆ ਵਾਂ। ਵੇ ਸਿਲੰਡਰ ਕਿੱਥੇ ਖੜਿਆ ਵਾ, ਦੱਸ ਮੈਨੂੰ।
ਕਿਆ ਸਿਲੰਡਰ?
ਵੇ ਕੀ ਖਾ ਡੱਫ ਕੇ ਆਇਆ ਵਾਂ, ਮੂੰਹ ਬੋਲ ਕੋਈ ਫੁੱਟ, ਤੇਰਾ ਇਹੋ ਹਾਲ ਹੀ ਰਹਿਣਾ ਵਾ, ਸੁਧਰਨਾ ਨਹੀਂ ਤੂੰ।
ਉਹ ਪਾਣੀ ਲਿਆ ਕੇ ਆ ਗਾ।
ਪਾਣੀ ਤੇਰਾ ਸਿਰ ਨਵਾਲਦੀ ਆ, ਉਹ ਪਾਣੀ ਲੱਭਦਾ ਫਿਰਨ ਡਿਆ ਵਾ। ਕੋਈ ਸ਼ਰਮ ਨੂੰ ਹੱਥ ਮਾਰ, ਹੈਗੀ ਸ਼ਰਮ ਕਿ ਨਹੀਂ ਹੈਗੀ? ਜੇ ਤੇਰੇ ਪਿਓ ਨੂੰ ਪਤਾ ਲੱਗ ਗਿਆ ਨਖੱਤਿਆ, ਤੈਨੂੰ ਘਰੋਂ ਕੱਢ ਦੇਣਾ ਹੀ ਉਹਨੇ।
ਮਾਤਾ।
ਮੈਂ ਤਾਂ ਚੁੱਪ ਹੀ ਆ।
ਮੰਮੀ ਜੀ, ਰੁਪਿੰਦਰ ਨੂੰ ਆਵਾਜ਼ ਮਾਰੋ, ਅੰਦਰ ਲੈ ਕੇ ਜਾਵੇ, ਇਹਨਾਂ ਦਾ ਕੰਮ ਜ਼ਿਆਦਾ ਖਰਾਬ ਹੋ ਗਿਆ ਵਾ।
ਨੀ ਆਵਾਜ਼ਾਂ ਤਾਂ ਮਾਰਨ ਡਈ ਆ, ਪਤਾ ਨਹੀਂ ਅੰਦਰੋਂ ਕਿਉਂ ਨਹੀਂ ਨਿਕਲਣ ਡਈ। ਨੀ ਰੁਪਿੰਦਰ, ਬਾਹਰ ਆ।
ਉਹਨੂੰ ਕਿ ਲੰਮੇ ਪਾਉਣ ਇਹਨੂੰ ਜਾ ਕੇ।
ਹਾਏ ਰੱਬਾ, ਇਹਦਾ ਇਹੋ ਹਾਲ ਰਹੂਗਾ। ਮਸਾਂ ਹੀ ਪਾਲ ਪਲੋਸ ਕੇ ਵਿਆਹੇ ਸੀ, ਵੱਡੇ ਕੀਤੇ ਸੀਗੇ ਵੀ ਸੁੱਖ ਦਾ ਸਾਹ ਲਵਾਂਗੇ, ਪਰ ਮੈਨੂੰ ਨਹੀਂ ਪਤਾ ਵੀ ਆਹ ਦਿਨ ਵੀ ਮੈਨੂੰ ਵੇਖਣੇ ਪੈਣੇ ਆ। ਕਿੱਡੀਆਂ ਰੀਝਾਂ ਨਾਲ ਪਾਲੇ ਸੀ ਮੈਂ।
ਆਉਣਾ ਜਾਣਾ ਬੰਦ ਕਰੋ ਬਾਹਰ।
ਪੁੱਤ ਕੀ ਕਰਾਂ ਹੁਣ, ਰੱਸੀ ਪਾ ਕੇ ਬੰਨਾਂ ਇਹਨੂੰ ਮੈਂ? ਇਹਨੂੰ ਤੇ ਆਪ ਹੀ ਸਮਝ ਚਾਹੀਦੀ ਆ। ਵਿਆਹ ਵਰਿਆ ਵਾਂ, ਕੱਲ ਨੂੰ ਬੱਚੇ ਵੀ ਹੋਣੇ ਆ, ਉਹਨਾਂ ਨੂੰ ਕੀ ਸਿੱਖਿਆ ਦਊਗਾ ਇਹ ਨਖੱਤਾ?
ਹਾਂਜੀ ਅੰਮੀ, ਆਵਾਜ਼ਾਂ ਦੇਂਦੇ ਸੀ।
ਨੀ ਆਵਾਜ਼ਾਂ ਮੈਂ ਕੀ ਦੇਣੀਆਂ ਵਾ, ਆ ਵੇਖ ਲੈ ਇੱਧਰ ਕੀ ਹਾਲਾਤ ਵਾ ਇਹਦੇ। ਪਾਣੀ ਮੰਗਣ ਡਿਆ ਈ, ਪਾਣੀ ਦਾ ਘੁੱਟ ਦੇ, ਪਾਣੀ ਪਿਆਲ ਕੇ ਜਾਂ ਅੰਦਰ ਲੈ ਜਾ, ਸੁੱਟ ਇਹਨੂੰ ਅੰਦਰ।
ਕੀ ਕਰਾਂ ਅੰਮੀ ਜੀ, ਹੋਸ਼ ਤਾਂ ਮਾਸਾ ਵੀ ਨਹੀਂ ਹੈਗੀ ਕਿਤੇ।
ਮੈਂ ਵੀ ਪੁੱਤ ਹੁਣ ਕੀ ਕਰਾਂ, ਮੇਰੇ ਵੱਸ ਦੀ ਗੱਲ ਵਾ?
ਤਾਂ ਉਠੋ, ਅੰਦਰ ਜਾ ਕੇ ਲੰਮੇ ਪੈ ਜਾਓ।
ਪਹਿਲਾਂ ਪਾਣੀ ਲੈ ਕੇ ਪਿਆਲ ਦੇ।
ਉਠੋ ਤਾਂ ਤੇ ਅੰਦਰ ਚਲ ਜਾਓ, ਉਠੋ।
ਉਹ ਜਾ ਪਾਣੀ ਲੈ ਕੇ ਆ।
ਨੀ ਪਾਣੀ ਦਾ ਘੁੱਟ ਤੇ ਦੇ ਦੇ ਉਹਨੂੰ, ਤੈਨੂੰ ਮੈਂ ਕਦੋਂ ਦਾ ਕਹਿਣ ਡਈ ਆ। ਸਾਰੀ ਉਮਰ ਏਦਾਂ ਹੀ ਲੰਘਣੀ ਤੇਰੀ, ਨਹੀਂ ਸੁਧਰਨਾ ਤੂੰ। ਨਖੱਤਿਆ, ਕਿੰਨੇ ਦਾ ਸਿਲੰਡਰ ਸੀ?
ਓਏ ਅੱਗ ਲੱਗੇ ਮਾਤਾ ਸਿਲੰਡਰ ਨੂੰ।
ਅੱਗ ਤੇ ਲੱਗੇ ਤੇ ਰੋਟੀ ਖਾਣੀ ਕਿ ਨਹੀਂ ਖਾਣੀ? ਕਿੰਨੂੰ ਕਵਾਂ ਲਿਆ ਕੇ ਦੇ?
ਅੱਗੇ ਚੰਗੀਆਂ ਚੋਪੜ ਚੋਪੜ ਦੇਣ ਡੇ ਤੈਂ।
ਤੇ ਤੇਰੀ ਨੀਤ ਹੀ ਨਹੀਂ ਖਾਣ ਵਾਲੀ ਹੈਗੀ, ਕੀ ਕਰੀਏ? ਵਿਆਹ ਤੇਰਾ ਕੀਤਾ, ਸਾਰੇ ਕੰਮ ਤੇ ਤੇਰੇ ਕੀਤੇ ਆ। ਮੈਨੂੰ ਤਾਂ ਲੱਗਦਾ ਤੂੰ ਉਹਨੂੰ ਵੀ ਭਜਾ ਦੇਣਾ ਵਾ, ਤੇਰੀਆਂ ਕਰਤੂਤਾਂ ਵੇਖ ਕੇ ਉਹਨੇ ਵੀ ਨਹੀਂ ਵਸਣਾ।
ਉਹ ਤੂੰ ਵੀ ਜਾ ਤੇ ਉਹ ਵੀ ਜਾਵੇ।
ਵੇ ਮੈਂ ਕਿਉਂ ਜਾਵਾਂ ਘਰ ਛੱਡ ਕੇ? ਵੇਖ ਕਿੱਦਾਂ ਦਾ ਘਰ ਮੈਂ ਬਣਾਇਆ, ਮਰ ਗਈ ਘਰ ਬਣਾਉਂਦੀ, ਤੇ ਹੁਣ ਐ ਉਮਰੇ ਤੁਸੀਂ ਆਹ ਗੱਲ ਕਹਿਣ ਡਏ ਜੇ।
ਉਹ ਮੇਰਾ ਵੀ ਹਿੱਸਾ ਹੈਗਾ ਇਹਦੇ ਵਿੱਚ।
ਤੇ ਤੇਰਾ ਹਿੱਸਾ ਤਾਂ ਮਰ ਜਾਣਿਆ, ਵੇਚ ਦੇਣਾ ਸਾਰਾ।
ਮੈਂ ਵੇਚਾਂ ਭਾਵੇਂ ਫੂਕਦਾ, ਤੁਹਾਨੂੰ ਕੀ?
ਤੇ ਗਾੜੀ ਜੀਆ ਜੰਤ ਨੂੰ ਕੀ ਖਵਾਲਣਾ ਈ?
ਸਿਲੰਡਰ ਦੋ ਹੀ ਨਾ।
ਇੱਕੋ ਖੜਿਆ।
ਤੂੰ ਇੱਕੋ ਖੜਿਆ ਨਾ, ਤੇ ਤੁਸੀਂ ਤਿੰਨ ਜਾਣੇ ਜੇ, ਕੋਈ ਸ਼ਰਮ ਨੂੰ ਹੱਥ ਮਾਰ।
ਮੈਂ ਆਪਣੇ ਹਿੱਸੇ ਦਾ ਵੇਚਿਆ।
ਲੈ ਦੱਸ, ਕੀ ਸਮਝਾਵਾਂ ਇਹਨੂੰ?
ਮੰਮੀ ਜੀ, ਮੈਨੂੰ ਤਾਂ ਲੱਗਦਾ ਜਿਹੜੇ ਦੋ ਹੈਗੇ ਨਾ, ਉਹ ਵੀ ਨਹੀਂ ਰਹਿਣੇ।
ਕੋਈ ਗੱਲ ਨਹੀਂ ਪੁੱਤ, ਉਹਨਾਂ ਨੂੰ ਅੰਦਰ ਰੱਖਦੇ ਆ ਹੁਣ, ਕੀ ਕਰਨਾ ਫਿਰ?
ਉਹ ਕੀ ਰੌਲਾ ਪਾਇਆ ਤੂੰ? ਕੀ ਬੋਲਣ ਡਿਆ ਮਾਤਾ ਨੂੰ?
ਵੇ ਰੌਲਾ ਇਹਨੇ ਕੀ ਪਾਉਣਾ ਵਾ? ਵੇ ਇਹ ਕਿੱਦਾਂ ਖਾ ਡੱਫ ਕੇ ਆਇਆ ਈ ਓ। ਇਹਨੂੰ ਕੋਈ ਆਪਣੇ ਆਪ ਦੀ ਹੋਸ਼ ਨਹੀਂ ਹੈਗੀ, ਗਾੜੀ ਅਵਲ ਟਵਲੀਆਂ ਡਿਆ ਈ ਓ ਮਾਰਨ।
ਕੀ ਗੱਲ ਆ? ਮੈਂ ਬਾਹਰ ਲੋਕਾਂ ਨੂੰ ਮਨਾਉਂਦਾ ਫਿਰਦਾ ਸਰਪੰਚੀ ਲੜਨੀ ਆ, ਤੂੰ ਮੇਰੀ ਥਾਂ ਥਾਂ ਬੇਇੱਜ਼ਤੀ ਕਰਾਉਣ ਡਿਆ ਤੂੰ।
ਓਏ ਛੱਡ ਮੇਰੀ ਬਾਂਹ, ਸਰਪੰਚੀ ਲੜਨੀ ਆ ਤੂੰ, ਤੈਨੂੰ ਤਾਂ ਮੈਂ ਨਹੀਂ ਵੋਟ ਪਾਉਣੀ ਓਏ।
ਕੀ ਡੱਫ ਕੇ ਆਇਆ ਤੂੰ?
ਓਏ ਆ ਕਿੱਡਾ ਤੂੰ ਕੁੜਤਾ ਪਜਾਮਾ ਆ ਗਿਆ, ਮੇਰੇ ਸਿਰ ਤੇ ਚੜ ਗਿਆ ਆਣ ਕੇ।
ਚਲੋ ਉੱਠ, ਅੰਦਰ ਬਹਿ ਜਾ ਕੇ ਉੱਠ।
ਜਾਂ ਇਹਨੂੰ ਅੰਦਰ ਪਾ ਲਵੇਂ।
ਉੱਠ। ਕੀ ਕਹਿਣਾ ਮੰਮੀ ਇਹ?
ਬਹਿ ਜਾ ਇੱਥੇ, ਦੱਸਦੀ ਆ ਤੈਨੂੰ ਸਾਰੀ ਗੱਲ। ਵੇ ਦਲਜੀਤ, ਤੈਨੂੰ ਮੈਂ ਕੀ ਦੱਸਾਂ, ਦਾਲ ਧਰੀ ਸੀ ਤੇ ਸਿਲੰਡਰ ਮੁੱਕ ਗਿਆ।
ਅੱਛਾ।
ਤੇ ਮੈਂ ਕਿਹਾ ਚੱਲ ਵੇਖਨੀ ਆ, ਡੈਡੀ ਤੇਰੇ ਇੱਥੇ ਹੋਣਗੇ ਤੇ ਕਹਿੰਨੀ ਆ ਵੀ ਨਵਾਂ ਲਾ ਦੋ, ਭਰਿਆ ਹੈਗਾ ਸੀਗਾ।
ਹਾਂਜੀ।
ਉਹ ਸਿਲੰਡਰ ਵੱਲ ਗਈ, ਉਹ ਹੈ ਹੀ ਨਹੀਂ, ਇਹ ਚੁੱਕ ਕੇ ਲੈ ਗਿਆ, ਪਤਾ ਨਹੀਂ ਕਿਹਨੂੰ ਵੇਚ ਆਇਆ ਈ ਉਹ। ਤਾਂ ਤਾਂ ਹੀ ਤਾਂ ਗੁੱਟ ਹੋਇਆ ਵਾ।
ਮੰਮੀ, ਇਹ ਨਾ ਜਗ੍ਹਾ ਜਗ੍ਹਾ ਬੇਇੱਜ਼ਤੀ ਕਰਾਉਣ ਡਿਆ ਮੇਰੀ। ਮੈਂ ਬਾਹਰ ਜਾ ਕੇ ਬੰਦਿਆਂ ਨੂੰ ਮਿਲਣ ਡਿਆ ਕਿ ਸਰਪੰਚੀ ਲੜਨੀ ਯਾਰ ਕੀ ਆਪਾਂ, ਤੇ ਇਹ ਕੰਮ ਕਰਦਾ ਪਿਆ ਵਾ।
ਵੇ ਤੇਰੀ ਤੇ ਹੈ ਹੀ ਹੈ ਵਾ, ਆਪਣੇ ਪਿਓ ਵੱਲ ਵੇਖ, ਉਹਦੀ ਨਹੀਂ ਕਰਾਉਣ ਡਿਆ। ਚੌਵਾਂ ਜਾਣਿਆਂ ਵਿੱਚ ਖਲੋਣ ਜੋਗਾ ਨਹੀਂਗਾ। ਜੇ ਕੋਈ ਗੱਲ ਕਰੂਗਾ ਨਾ, ਅਗਲਿਆਂ ਨੇ ਝੱਟ ਕਹਿਣਾ ਵਾ, ਆਪਣਾ ਘਰ ਤੇ ਤੇਰੇ ਕੋਲ ਸਾਂਭਿਆ ਨਹੀਂ ਜਾਂਦਾ, ਬਾਹਰ ਆਣ ਕੇ ਤੂੰ ਫੈਸਲੇ ਕਰਾਉਂਦਾ ਫਿਰਦਾ ਵਾ।
ਲੋਕਾਂ ਗੱਲਾਂ ਇਹੋ ਕਰਨੀਆਂ ਵਾ, ਤੁਸੀਂ ਸਰਪੰਚ ਦੀਆਂ ਗੱਲਾਂ ਕਰਦੇ ਪਏ ਹੋ, ਉਹ ਨਸ਼ੇ ਵੇਚਣ ਡਿਆ ਵਾ।
ਤੈਨੂੰ ਵੀ ਜਿਹੜਾ ਇਹਦੇ ਨਾਲ ਦਿਖਦਾ ਨਾ, ਉਹਨੂੰ ਮਨਾ ਕਰਿਆ ਕਰ ਵੀ ਜੇ ਮੈਂ ਤੁਹਾਨੂੰ ਇਹਦੇ ਨਾਲ ਵੇਖ ਲਿਆ ਨਾ ਜਾਂ ਕੋਈ ਸਮਾਨ ਦਿੰਦੇ ਵੇਖ ਲਿਆ, ਮੇਰੇ ਤੋਂ ਬੁਰਾ ਕੋਈ ਨਹੀਂ ਜੇ।
ਉਠੋ ਤਾਂ, ਪਾਣੀ ਪੀ ਲਓ, ਪਾਣੀ ਪੀ ਲਓ ਥੋੜਾ ਜਿਹਾ। ਹਾਏ ਰੱਬਾ, ਕੀ ਕਰਾਂ, ਮਾਸਾ ਕਿਤੇ ਹੋਸ਼ ਨਹੀਂ ਹੈਗੀ। ਬੰਦਾ ਥੋੜੀ ਬਹੁਤੀ ਸੁਰਤ ਕਰ ਲੈਂਦਾ ਵਾ ਕਿਤੇ। ਜਿੱਧਰ ਨੂੰ ਨਹੀਂ ਉਧਰ ਨੂੰ ਹੀ ਡਿੱਗ ਗਏ ਆ ਬਸ। ਪਾਣੀ ਪੀ ਲਓ ਥੋੜਾ ਜਿਹਾ। ਹਾਏ ਰੱਬਾ, ਕੀ ਕਰਾਂ? ਜੇ ਮੰਮੀ ਆ, ਉਹ ਮੈਨੂੰ ਗੱਲਾਂ ਕਰਦੇ ਰਹਿੰਦੇ ਆ, ਤੇ ਮੈਂ ਕਿਹਨੂੰ ਦੱਸਾਂ? ਮੇਰੀ ਤਾਂ ਸੁਣਨ ਵਾਲਾ ਇਹ ਘਰ ਦੇ ਵਿੱਚ ਕੋਈ ਵੀ ਨਹੀਂ ਹੈਗਾ। ਮਾੜੀ ਕਿਸਮਤ ਮੇਰੀ। ਕੀ ਕਰਾਂ ਹੁਣ? ਨਾ ਕਿਸੇ ਨੂੰ ਦੱਸਣ ਜੋਗੀ, ਨਾ ਕੋ ਹੋਰ। ਪਿੰਡ ਵੀ ਕੀ ਦੱਸਾਂ ਵੀ ਇਹ ਕੀ ਕਰਦੇ ਤੇ ਕੀ ਨਹੀਂ ਕਰਦੇ। ਸੱਚੀ ਮੇਰੇ ਤੇ ਜ਼ਿੰਦਗੀ ਖਰਾਬ ਹੋ ਗਈ ਆ ਸਾਰੀ।
ਸਮਝ ਨਹੀਂ ਲੱਗਣ ਦੀ ਕੀ ਕਰਾਂ ਤੇ ਕੀ ਨਾ ਕਰਾਂ। ਮੰਮੀ ਆ ਤੇ ਉੱਤੋਂ ਵਾਧੂ ਦੀਆਂ ਮੈਨੂੰ ਗੱਲਾਂ ਕਰੀ ਜਾਂਦੇ ਆ। ਦੱਸ ਉਹਨਾਂ ਨੂੰ ਇੰਨਾ ਨਹੀਂ ਆ ਵੀ ਤੁਹਾਡਾ ਹੀ ਪੁੱਤ ਵਾ, ਤੁਸੀਂ ਸਮਝਾਓ ਥੋੜਾ ਬਹੁਤਾ। ਮੇਰੇ ਕਹਿਣੇ ਤੇ ਆਖੇ ਲੱਗਦੇ ਆ ਇਹ? ਜੇ ਇੰਨਾ ਹੀ ਮਾੜਾ ਸੀ ਤੇ ਨਾ ਹੀ ਵਿਆਹ ਕਰਦੇ, ਮੇਰੀ ਜ਼ਿੰਦਗੀ ਖਰਾਬ ਕਰਨੀ ਸੀ ਇਹਨਾਂ ਨੇ। ਉਦੋਂ ਗੱਲਾਂ ਇਹਨਾਂ ਦੀਆਂ ਹੋਰ ਹੀ, ਲੈ ਵੀ ਉਹ ਬੜੇ ਉੱਚੇ ਆ, ਉਹਨਾਂ ਦਾ ਘਰ ਇਦਾਂ, ਬਾਹਰ ਇਦਾਂ। ਘਰ ਨੂੰ ਮੈਂ ਕੀ ਕਰਾਂ ਜੋ ਲੜ ਲੱਗਣ ਵਾਲਾ ਹੀ ਚਾਹੀਦਾ ਹੈਗਾ ਮੇਰੇ ਨਾਲ।
ਉਹ ਟੈਨਸ਼ਨ ਨਾ ਲੈ ਤੂੰ।
ਕਾਹਦੀ ਟੈਨਸ਼ਨ ਨਾ ਲਵਾਂ?
ਵੱਖਰੇ ਹੋ ਜਾਣਾ ਇਹਨਾਂ ਨਾਲ।
ਸਾਰਾ ਦਿਨ ਵੀ ਮੇਰਾ ਇਦਾਂ ਲੰਘ ਜਾਂਦਾ, ਸਾਰੀ ਰਾਤ ਵੀ ਲੰਘ ਜਾਂਦੀ ਫਿਕਰਾਂ 'ਚ।
ਉਹ ਛੱਡ ਦੇਣਾ ਸਭ ਕੁਛ।
ਟੈਨਸ਼ਨ ਤੁਹਾਨੂੰ ਹੋਵੇ ਤੇ ਘਾਟੇ ਕਾਹਦੇ, ਮੈਂ ਕਾਹਲੀ ਗੱਲਾਂ ਸੁਣਾ ਕਰ ਦੋ। ਕਦੀ ਕੋਈ ਗੱਲ ਕਰ ਦਿੰਦਾ, ਕਦੀ ਕੋਈ ਕਰ ਦਿੰਦਾ ਮੈਨੂੰ। ਫਿਕਰ ਵਾ ਤੁਹਾਨੂੰ, ਫਿਕਰ ਤੁਹਾਨੂੰ ਹੋਵੇ ਤੇ ਘਾਟੇ ਕਾਹਦੇ ਆ ਕਿਤੇ।
ਉਹ ਤੂੰ ਕਿਉਂ ਟੈਨਸ਼ਨ ਲੈਣ ਡਈ ਆ? ਸਭ ਕੁਝ ਛੱਡ ਦੇਣਾ ਵਾ। ਜਿਹੜੇ ਤੈਨੂੰ ਗੱਲਾਂ ਕਰਦੇ ਆ ਨਾ, ਇਹਨਾਂ ਨਾਲੋਂ ਵੱਧ ਬਣਾ ਕੇ ਦੱਸੂਗਾ ਤੈਨੂੰ। ਸਾਰੇ ਘਰੋਂ ਬਾਹਰ ਕੱਢ ਦੇਣੇ ਆ।
ਕੀ ਦੱਸਣਾ ਤੁਸੀਂ ਮੈਨੂੰ ਵੱਧ ਬਣਾ ਕੇ? ਜਿਹੜਾ ਬਣਿਆ ਉਹ ਵੀ ਤੁਸੀਂ ਬਾਹਰ ਜਾ ਜਾ ਵੇਚੀ ਜਾਂਦੇ ਆ। ਵੱਧ ਖਰੇ ਕੀ ਬਣਾ ਕੇ ਲੈ ਆਉਣਾ ਤੁਸੀਂ? ਜਿਹੜਾ ਘਰ ਬਣਿਆ ਉਹ ਹੀ ਰਹਿਣ ਦਿਓ ਕਿਤੇ। ਮੈਨੂੰ ਤੇ ਜਾਪਦਾ ਉਹ ਵੀ ਨਹੀਂ ਰਹਿਣ ਦੇਣਾ, ਭੁੱਖੇ ਮਰਨਾ ਤੁਸੀਂ ਉਦਾਂ ਹੀ।
ਚੱਲ ਜਾ, ਰੌਲਾ ਨਾ ਪਾ ਮੇਰੇ ਸਿਰਹਾਣੇ।
ਜਦੋਂ ਚੰਗੀ ਗੱਲ ਕਰੋ ਉਦੋਂ ਤੁਹਾਨੂੰ ਰੌਲਾ ਲੱਗਦਾ ਰਹਿੰਦਾ ਵਾ।
ਮੰਮੀ ਜੀ, ਤੁਸੀਂ ਵੀ ਆਪਣਾ ਸਾਰਾ ਸਮਾਨ ਸਾਂਭ ਲਓ ਤੇ ਮੈਂ ਵੀ ਚੱਲੀ ਆ ਸਾਂਭਣ। ਇਹ ਨਾ ਹੋਵੇ ਕਿਤੇ ਇਹ ਵੀ ਕੱਢ ਕੇ ਲੈ ਜੇ ਸਮਾਨ।
ਚੱਲ ਸਾਂਭ ਲਾ ਤੂੰ, ਮੇਰਾ ਤੇ ਸਾਂਭਿਆ ਹੀ ਆ ਜਿਹੜਾ ਹੈਗਾ ਸੀ। ਤੁਹਾਡੇ ਵਿਆਹਾਂ ਤੇ ਤੁਹਾਨੂੰ ਪਾਤਾ, ਮੇਰੇ ਕੋਲ ਕੀ ਆ ਜਿਹੜਾ ਮੈਂ ਸਾਂਭਣਾ ਵਾ?
ਹਾਂਜੀ,
ਪੈਸਾ ਧੇਲਾ ਵਾ, ਕੋਈ ਗੱਲ ਨਹੀਂ, ਉਹ ਲੋਕ ਲਾਇਆ ਵਾ ਮੈਂ।
ਠੀਕ ਆ, ਮੈਂ ਜਾਵਾਂ ਫਿਰ।
ਜਾ ਰੱਖ ਲਾ। ਮੈਨੂੰ ਤੇ ਇਹਦਾ ਫਿਕਰ ਵੱਢ ਵੱਢ ਕੇ ਖਾਈ ਜਾਂਦਾ ਵਾ। ਹਾਏ, ਸੁਧਰੂਗਾ ਹੀ ਨਾ, ਸਾਰੀ ਉਮਰ ਇਦਾਂ ਹੀ ਲੰਘੂਗੀ ਇਹਦੀ। ਕਿੱਦਾਂ ਕਰੀਏ? ਇਹਨਾਂ ਨਾਲ ਗੱਲ ਕਰਦੀ ਆ ਵੀ ਥੋੜਾ ਬਹੁਤਾ ਇਹਦਾ ਸੁਧਾਰ ਕਰੋ, ਇਹਨੂੰ ਸਮਝਾਓ, ਮਗਰ ਫੇਰਾ ਤੋਰਾ ਰੱਖਿਆ ਕਰੋ ਵੀ ਕਿੱਧਰ ਨੂੰ ਜਾਂਦਾ ਵਾ, ਕਿਹਦੇ ਨਾਲ ਜਾਂਦਾ ਵਾ। ਇਦਾਂ ਤੇ ਬੜਾ ਕੰਮ ਖਰਾਬ ਵਾ। ਮੈਂ ਰੁਪਿੰਦਰ ਨੂੰ ਵੀ ਗੱਲਾਂ ਤੇ ਕਰਦੀ ਆ, ਪਰ ਉਹ ਵੀ ਵਿਚਾਰੀ ਕੀ ਕਰੇ ਜਦੋਂ ਆਪਣੇ ਆਪ ਦੀ ਹੋਸ਼ ਹੀ ਨਹੀਂ ਗੀ, ਪਤਾ ਹੀ ਨਹੀਂਗਾ ਵੀ ਘਰ ਆਇਆ ਵਾਂ, ਘਰ ਦੀ ਨਾਲ ਕਿੱਦਾਂ ਗੱਲਬਾਤ ਕਰਨੀ ਆ। ਸਮਝ ਨਹੀਂ ਲੱਗਦੀ ਕੋਈ।
ਲਵਲੀ ਨਾ ਮੇਰੀ ਥਾਂ ਥਾਂ ਥੂ ਕਰਾਉਣ ਡਿਆ ਵਾ। ਕੋਈ ਗੱਲ ਨਹੀਂ, ਇਹਦਾ ਤਾਂ ਨਾ ਮੈਂ ਕੋਈ ਪੱਕਾ ਹੀ ਹੱਲ ਕਰ ਦੇਣਾ ਵਾ। ਕੋਈ ਗੱਲ ਨਹੀਂ, ਸੋਚਦਾ ਤੇਰੇ ਬਾਰੇ ਵੀ।
ਬੈਠੇ ਹੋ?
ਬੈਠੇ ਆ, ਉਹਦੇ ਬਾਰੇ ਸੋਚਣ ਡਿਆ ਸੀ, ਕੀ ਕਰਦਾ ਫਿਰਨ ਡਿਆ। ਮੈਂ ਬਾਹਰ ਲੋਕਾਂ ਨੂੰ ਮਨਾਉਣ ਡਿਆ ਵਾਂ ਤੇ ਇਹ ਕਿਹੜੇ ਕਮੀ ਪਿਆ ਵਾ।
ਵੇਖ ਲਓ ਉਹਨੇ ਅੱਜ ਕੀ ਕੀਤਾ। ਪਹਿਲਾਂ ਉਹਨੇ ਪੈਸੇ ਚੋਰੀ ਕਰ ਲਏ ਸੀ, ਹੁਣ ਉਹ ਸਿਲੰਡਰ ਕੱਢ ਕੇ ਲੈ ਗਿਆ ਵਾ। ਕੱਲ ਨੂੰ ਉਹ ਗਹਿਣਾ ਕੱਢ ਕੇ ਲੈ ਜਾਊਗਾ। ਕੀ ਕਰਾਂਗੇ ਫਿਰ ਆਪਾਂ?
ਕੋਈ ਗੱਲ ਨਹੀਂ, ਇੱਕ ਵਾਰੀ ਨਾ ਮੈਨੂੰ ਸਰਪੰਚ ਬਣ ਲੈਣ ਦੇ, ਇਹਨੂੰ ਤਾਂ ਨਾ ਮੈਂ ਲੱਤ ਮਾਰ ਕੇ ਘਰੋਂ ਬਾਹਰ ਕੱਢਣਾ ਵਾ। ਤੂੰ ਟੈਨਸ਼ਨ ਨਾ ਲੈ ਤੂੰ।
ਤੁਸੀਂ ਸਰਪੰਚ ਨਾ ਡੀਕੋ, ਇਹ ਕੰਮ ਹੋ ਸਕਦਾ ਵਾ ਜੇ ਕਰਨਾ ਹੋਵੇ ਤੇ।
ਉਹ ਕਿਦਾਂ?
ਉਹ ਵੀ ਕੋਈ ਗੱਲ ਨਹੀਂ, ਮੈਂ ਤੁਹਾਨੂੰ ਸਮਝਾਉਂਗੀ। ਮੈਂ ਤਾਂ ਲੱਗੀ ਆਂ ਆਪਣਾ ਸਮਾਨ ਲੁਕਾਉਣ।
ਉਹ ਕੋਈ ਗੱਲ ਨਹੀਂ, ਧਿਆਨ ਰੱਖਿਆ ਕਰੋ, ਐਡੀ ਵੀ ਲੁਕਾਉਣ ਦੀ ਲੋੜ ਨਹੀਂ ਆ, ਆਪਣੇ ਰੂਮਾਂ 'ਚ ਨਹੀਂ ਆਉਂਦਾ ਉਹ।
ਧਿਆਨ ਕਿੱਦਾਂ ਰੱਖਣਾ, ਬਾਹਰੋਂ ਲੈ ਗਿਆ ਚੁੱਕ ਕੇ ਤੇ।
ਟੈਨਸ਼ਨ ਨਾ ਲੈ, ਕੋਈ ਗੱਲ ਨਹੀਂ, ਇਹਦਾ ਕੋਈ ਨਾ ਕੋਈ ਨਾ ਹੱਲ ਕਰਦਾ ਮੈਂ।
ਤੁਸੀਂ ਕੀ ਹੱਲ ਕੱਢਣਾ? ਅੱਗੇ ਇੰਨਾ ਕੁਝ ਹੋ ਗਿਆ ਉਦੋਂ ਦਾ ਤੇ ਕੁਝ ਤੁਸੀਂ ਕੀਤਾ ਨਹੀਂ ਆ। ਸਰਪੰਚ ਤੇ ਤੁਸੀਂ ਮੈਨੂੰ ਪਤਾ ਬਣ ਜਾਣਾ ਵਾ, ਤੁਸੀਂ ਹੁਣ ਸਾਰਾ ਦਿਨ ਬਾਹਰ ਰਹਿੰਦੇ ਹੋ, ਅਸੀਂ ਵੀ ਚੱਲ ਇੱਥੇ ਬੈਠੀਆਂ ਰਹਿੰਦੀਆਂ ਵਾ। ਉਹਨੇ ਨਾ ਬੜਾ ਵੱਡਾ ਚੋਰ ਬਣਨਾ ਵਾ, ਸਮਾਨ ਕਿੱਦਾਂ ਨਾ ਲੁਕਾਵਾਂ ਮੈਂ?
ਉਹ ਕੋਈ ਗੱਲ ਨਹੀਂ, ਤੈਨੂੰ ਮੈਂ ਕਿਹਾ ਨਾ, ਇਹਦਾ ਕੋਈ ਨਾ ਕੋਈ ਨਾ ਪੱਕਾ ਹੱਲ ਕਰਦੇ ਆ ਤੇ ਕਰਕੇ ਛੱਡੂੰਗਾ ਮੈਂ, ਐਦਾਂ ਨਹੀਂ ਰਹਿੰਦਾ ਮੈਂ।
ਤੁਸੀਂ ਨਹੀਂ ਕੁਝ ਕਰਨਾ, ਮੈਂ ਚੱਲੀ ਆਂ ਆਪਣਾ ਸਮਾਨ ਲੁਕਾਉਣ। ਇਹ ਕਿਹੜਾ ਸੌਖਾ ਬਣਦਾ ਵਾ।
ਜਾਂ ਕਰ ਤੂੰ ਆਪਣਾ ਕੰਮ, ਕੋਈ ਗੱਲ ਨਹੀਂ, ਮੈਂ ਵੇਖਦਾ ਇਹਦਾ। ਇਹਦਾ ਨਾ ਸੱਚੀ ਕੋਈ ਹੱਲ ਕਰਨਾ ਪੈਣਾ ਵਾ। ਇਦਾਂ ਇਸ ਘਰ ਦੀਆਂ ਸਾਰੀਆਂ ਚੀਜ਼ਾਂ ਚੁੱਕ ਕੇ ਲੈ ਜਾਊਗਾ। ਕਰਦਾ ਇਹਦਾ ਕੋਈ ਨਾ ਕੋਈ ਹੱਲ। ਕਿਹਨੂੰ ਕਿਹਨੂੰ ਰੋਕੂੰਗਾ ਬਾਹਰੋਂ ਮੈਂ, ਕਿਹਨੂੰ ਨਸ਼ਾ ਨਾ ਦਿਓ। ਕੋਈ ਗੱਲ ਨਹੀਂ, ਸਾਰੇ ਘਰਦਿਆਂ ਨੂੰ ਕਹਿਣਾ ਵਾ ਕਿ ਇੱਥੇ ਨਿਗਰਾਨੀ ਰੱਖਿਆ ਕਰੋ, ਹੋਰ ਕਿਹਨੂੰ ਕੀ ਕਹਿਣਾ ਵਾ। ਬਾਹਰ ਤੇ ਇਹ ਆ, ਮੈਨੂੰ ਬਣਾ ਕੇ ਰੱਖਣੀ ਪੈਣੀ ਆ ਲੋਕਾਂ ਨਾਲ ਹੁਣ।
ਉਹ ਜੋਬਨ ਪੁੱਤ, ਕਿਦਾਂ ਦੀ ਪੜ੍ਹਾਈ ਚੱਲਣ ਡਈ ਆ ਤੇਰੀ?
ਪੜ੍ਹਾਈ ਵਧੀਆ ਚੱਲਣ ਡਈ ਡੈਡੀ।
ਲੱਗਦੀ ਕੋ ਸਮਝ ਸਮਝ?
ਉਹ ਸਮਝ ਤੇ ਲੱਗਦੀ ਆ, ਉਥੇ ਕਿਹੜਾ ਕਿਸੇ ਨੂੰ ਪੜਾਉਣਾ ਆਉਂਦਾ ਵਾ। ਐਦਾਂ ਹੀ ਆ ਕੰਮ, ਹੁਣ ਮਾੜਾ ਮੋਟਾ ਆਪ ਹੀ ਕਰਨਾ ਪੈਂਦਾ, ਕੀ ਕਰਨਾ ਵਾ।
ਨਹੀਂ ਪਾਸ ਹੋ ਜਾਏਗਾ?
ਕਰੂੰਗਾ ਕੋਸ਼ਿਸ਼, ਜੇ ਬਣ ਜੂ ਗੱਲ ਤੇ ਵੇਖਾਂਗੇ।
ਉਹ ਮੇਰੀ ਗੱਲ ਸੁਣ, ਮੇਰੇ ਕੋਲ ਛਿੱਤਰ ਨਾ ਖਾਈ, ਝੂਠ ਕਿਉਂ ਬੋਲਦਾ ਵਾਂ? ਮੈਨੂੰ ਤੇ ਸਤਿੰਦਰ ਦਾ ਫੋਨ ਆਉਣ ਡਿਆ ਸੀ ਵੀ ਮੁੰਡੇ ਤੁਹਾਡੇ ਨੂੰ ਆਉਂਦਾ ਹੀ ਕੁਛ ਨਹੀਂ ਆ, ਤੇ ਤੂੰ ਕਹਿਣ ਡਿਆ ਮੈਂ ਉੱਥੇ ਪੜ੍ਹਾਈ ਹੈ ਨਹੀਂ ਆ।
ਉਹ ਡੈਡੀ, ਮੈਂ ਤੁਹਾਨੂੰ ਕਿੰਨੀ ਵਾਰੀ ਕਿਹਾ ਵਾ ਵੀ ਨਹੀਂ ਹੁੰਦੀ ਮੇਰੇ ਕੋਲ ਆਇਲਸ, ਮੈਂ ਕੀ ਕਰਾਂ? ਹੋਰ ਕਿਸੇ ਦੇਸ਼ ਘੱਲ ਦੋ ਮੈਨੂੰ।
ਨਹੀਂ ਹੁੰਦੀ ਤਾਂ ਤੂੰ ਉਦੋਂ ਦਾ ਜਵਾਬ ਦੇ ਦਿੰਦਾ।
ਇੱਕ ਵਾਰੀ ਜਵਾਬ ਦਿੱਤਾ ਵਾ, ਤੁਸੀਂ ਜਿੱਦ ਫੜੀ ਆ ਵੀ ਕੈਨੇਡਾ ਜਾਣਾ, ਕੈਨੇਡਾ ਜਾਣਾ। ਹੋਰ ਕਿਸੇ ਦੇਸ਼ ਘੱਲ ਦੋ ਮੈਨੂੰ, ਅਮਰੀਕਾ ਘੱਲ ਦੋ ਦੋ ਨੰਬਰ 'ਚ।
ਨਹੀਂ ਨਹੀਂ, ਜਾਣਾ ਕੈਨੇਡਾ ਵਾ।
ਡੈਡੀ, ਕੀ ਗੱਲ ਹੋ ਗਈ ਜੇ?
ਉਹ ਯਾਰ ਗੱਲ ਕਾਦੀ ਹੋਣੀ ਆ ਦਲਜੀਤ, ਇਹਦੇ ਨਾਲ ਸੈਂਟਰ ਤੋਂ ਫੋਨ ਆਉਣ ਡਿਆ ਸੀ ਸਤਿੰਦਰ ਦਾ।
ਅੱਛਾ ਜੀ।
ਵੀ ਇਹਨੂੰ ਆਉਂਦਾ ਹੀ ਕੁਛ ਨਹੀਂ ਆ।
ਉਹ ਤੁਸੀਂ ਦੋਵਾਂ ਨੇ ਕੀ ਸਿਰ ਸਵਾਹ ਪਾਉਂਦੇ ਸਾਡੇ? ਇੱਕ ਉਹ ਲਵਲੀ ਆ ਤੇ ਉਹ ਨਸ਼ੇ ਪੱਤੇ ਖਾ ਕੇ ਆ ਜਾਂਦਾ ਵਾ। ਘਰ ਦਾ ਰੈਡੀ ਕਹਿੰਦਾ ਸਿਲੰਡਰ ਵੇਚਤਾ ਸੀ ਉਹਨੇ।
ਕਿੰਨੇ, ਲਵਲੀ ਨੇ?
ਲਵਲੀ ਨੇ।
ਮੈਨੂੰ ਤੇ ਪਤਾ ਨਹੀਂ ਇਹ ਗੱਲ ਦਾ, ਕੱਲ ਦਾ ਵੇਚਿਆ ਵਾ?
ਆ ਹੁਣੇ ਮੰਮੀ ਦੱਸਣ ਡੇ ਸੀ, ਮੈਂ ਬਾਹਰੋਂ ਆਇਆ ਤੇ ਇਹ ਦੋਵੇਂ ਘਰੋਂ ਕੱਢਣ ਵਾਲੇ ਹੋਏ ਆ।
ਆਹ ਘਰੋਂ ਕੱਢ ਦੋਗੇ, ਇਹੋ ਰਹਿ ਗਈ ਸੀ ਕਸਰ, ਹੋਰ ਕੋਈ ਕੰਮ ਕਸਰ ਕਰਨਾ ਤੁਸੀਂ।
ਇੰਨੇ ਪੈਸੇ ਲਾਉਂਦੇ ਆ ਤੇਰੇ ਤੇ, ਤੇ ਪੜਦਾ ਕਿਉਂ ਨਹੀਂ ਤੂੰ?
ਉਹ ਪੜਦਾ ਵਾਂ ਭਰਾ, ਜਿੰਨਾ ਕੁ ਪੜਿਆ ਜਾਂਦਾ ਪੜਦਾ ਹੀ ਆ, ਵਿਹਲਾ ਨਹੀਂ ਬੈਠਾ ਰਹਿੰਦਾ ਮੈਂ ਉੱਥੇ।
ਉਹ ਦਲਜੀਤ ਇਹਨਾਂ ਨੂੰ
ਤੇ ਫੋਨ ਐਵੇਂ ਨਹੀਂ ਆਉਂਦੇ ਤੈਨੂੰ ਵੀ ਨਹੀਂ ਪੜਦਾ।
ਮੇਰੀ ਗੱਲ ਸੁਣ, ਇਹਨੇ ਨਹੀਂ ਆ ਪੜਨਾ।
ਤੇ ਕੀ ਕਰੀਏ ਫਿਰ ਇਹਦਾ?
ਇਦਾਂ ਕਰਦੇ ਹੋਰ ਕਿਸੇ ਮੁਲਕ 'ਚ ਭੇਜ ਦਈਏ ਫਿਰ ਇਹਨੂੰ, ਕਿ ਜਾਂ ਕੈਨੇਡਾ ਹੀ ਭੇਜਣਾ ਇਹਨੂੰ?
ਉਹ ਮੈਂ ਉੱਥੇ ਬੰਦੇ ਵਾਕਫ ਹੈਗੇ ਸੀ ਮੇਰੇ, ਤੈਨੂੰ ਕੈਨੇਡਾ ਭੇਜ ਦਿੰਦੇ, ਯਾਰ ਦੋਸਤ ਚੰਗੇ ਸੀ ਮੇਰੇ ਉੱਥੇ।
ਤੇ ਜੇ ਪੁੱਤ ਇਹਦੇ ਕੋਲ ਆਈਲੈਟਸ ਨਾ ਪਾਸ ਹੋਈ ਤਾਂ ਕੀ ਕਰਨਾ?
ਤੇ ਫਿਰ ਕੋਈ ਕੁੜੀ ਲੱਭ ਲਓ, ਕੁੜੀ ਲੱਭ ਕੇ ਇਹਦਾ ਵਿਆਹ ਕਰ ਦਈਏ।
ਉਹ ਕਰਨ ਤੇ ਡਿਆਂ ਭਰਾ, ਵਿਆਹ ਵੱਲ ਹੋ ਜਾਓ ਪਹਿਲਾਂ। ਡਿਆਂ ਮਨਾ ਕਰਨ, ਇੱਕ ਵਾਰੀ ਵੇਖ ਲਓ ਹੋਰ, ਜੇ ਹੋ ਜੂਗੀ ਠੀਕ ਆ, ਨਹੀਂ ਹੋਊਗੀ ਤੇ ਜਿੱਦਾਂ ਮਰਜ਼ੀ ਕਰਿਓ, ਮੈਂ ਨਹੀਂ ਫਿਰ ਤੁਹਾਨੂੰ ਕਹਿੰਦਾ ਕੱਖ ਵੀ।
ਜੋਬਨ, ਮੇਰੀ ਸੁਣ ਗੱਲ, ਮਨ ਲਾ ਕੇ ਨਾ ਇੱਕ ਵਾਰੀ ਕਰ ਲਾ, ਪੈਸੇ ਤੇਰੇ ਤੇ ਲਾ ਦਾਂਗੇ ਆਪਾਂ।
ਤੇ ਪੈਸੇ ਲਾਉਣੇ ਹੀ ਆ, ਹੋਰ ਲਾਉਣੇ ਨਹੀਂਗੇ? ਜਦੋਂ ਲੋੜ ਪਈ ਲਾਉਣੇ ਪੈਣੇ ਆ। ਇਹ ਥੋੜੀ ਪੈਸੇ ਹੁਣ ਸਰਪੰਚੀਆਂ ਲੜਨ ਨੂੰ ਰੱਖੇ ਇਕੱਲੇ।
ਵੇ ਬੋਲਦਾ।
ਉਹ ਮੇਰੀ ਗੱਲ ਸੁਣੋ, ਮੇਰਾ ਸਾਥ ਦੋਗੇ ਨਾ ਤੇ ਮੈਂ ਵੀ ਤੁਹਾਡਾ ਸੋਚਣਾ ਹੀ ਹੈ ਕੁਝ ਨਾ ਕੁਝ।
ਉਹ ਭਰਾ ਵੇਖੋ, ਸਾਡੇ ਕੋਲ ਨਹੀਂ ਸਾਥ ਦਿੱਤਾ ਜਾਂਦਾ, ਮੈਨੂੰ ਜਾਣ ਦਿਓ ਇਧਰੋਂ।
ਡੈਡੀ, ਵੇਖ ਲਓ ਕੰਮ ਇਹਦੇ। ਜੇ ਘਰ ਦੇ ਨਾ ਮੇਰਾ ਸਾਥ ਦੇਣਗੇ, ਮੈਂ ਕਿੱਦਾਂ ਸਰਪੰਚ ਬਣ ਜਾਊਂਗਾ?
ਓਏ ਆਹੋ, ਇਹ ਤਾਂ ਗੱਲ ਤੇਰੀ ਠੀਕ ਆ। ਤੇ ਸਿਲੰਡਰ ਉਹਨੇ ਕੱਲ ਦਾ ਵੇਚਿਆ, ਕਿਦਾਂ ਦਾ ਵੇਚਿਆ? ਮੈਨੂੰ ਤਾਂ ਤੇਰੀ ਮੰਮੀ ਨੇ ਦੱਸਿਆ ਹੀ ਨਹੀਂ।
ਉਹ ਮੈਂ ਵੀ ਹੁਣੇ ਆਇਆ ਬਾਹਰੋਂ, ਮੈਨੂੰ ਵੀ ਆਉਂਦਿਆਂ ਪਤਾ ਲੱਗਾ ਹੀ।
ਵੀ ਇਹਨੇ ਇਹ ਕੰਮ ਕਰਤਾ।
ਹਾਂਜੀ, ਮਾਰੇ ਦਬਕੇ ਦੁਬਕੇ ਮੈਂ, ਪਰ ਉਹਨੂੰ ਹੋਸ਼ ਹੀ ਕੋਈ ਨਹੀਂ ਉਹਨੂੰ।
ਉਹ ਤਾਂ ਅਸੀਂ ਬਾਹਰ ਕੀ ਗੱਲਾਂ ਕਰਾਂਗੇ ਕਿਸੇ ਨਾਲ ਪੰਚਾਇਤ 'ਚ? ਉਹਨਾਂ ਕਹਿਣਾ ਵੀ ਆਪਣੇ ਘਰ ਦਾ ਤਾਂ ਸੁਧਾਰ ਪਹਿਲੋਂ ਕਰੋ।
ਡੈਡੀ, ਮੇਰੀ ਸੁਣੋ ਗੱਲ, ਰਲ ਮਿਲ ਕੇ ਨਾ ਪਹਿਲਾਂ ਲਵਲੀ ਦਾ ਨਸ਼ਾ ਛਡਾਈਏ।
ਉਹ ਮੇਰੀ ਗੱਲ ਸੁਣ, ਨਸ਼ਾ ਤਾਂ ਕੀ ਛਡਾਉਣਾ ਵਾ? ਅਜੇ ਤਾਂ ਕੁੜੀ ਵਿਚਾਰੀ ਇੱਥੇ ਚੰਗੀ ਆ, ਜਿਹੜੀ ਆਪਣੇ ਪੇਕੇ ਨਹੀਂ ਦੱਸਦੀ। ਅਸੀਂ ਉੱਥੇ ਝੂਠ ਬੋਲਿਆ ਵੀ ਮੁੰਡਾ ਖਾਂਦਾ ਪੀਂਦਾ ਕੁਛ ਨਹੀਂ ਆ। ਇਹ ਤਾਂ ਘਰ ਦੀਆਂ ਚੀਜ਼ਾਂ ਚੁੱਕ ਚੁੱਕ ਵੇਚੀ ਜਾਣ ਡਿਆ। ਕੀ ਕਰੀਏ ਹੁਣ ਇਹਦਾ?
ਇਹਨਾਂ ਦੇ ਹਾਲਾਤ ਵੇਖ ਲਓ, ਉਹ ਪਿਆ ਹੀ ਅੰਦਰ, ਜਾ ਕੇ ਵੇਖੋ ਸਹੀ ਉਹਨੂੰ।
ਮੈਂ ਕੀ ਵੇਖਣਾ ਵਾ, ਮੈਨੂੰ ਪਤਾ ਸਾਰਾ ਹੀ।
ਚਲ ਇਹਨੂੰ ਸਮਝਾਓ ਦੀ ਜੋਬਨ ਨੂੰ, ਆਈਲੈਟਸ ਤੇ ਕਰੇ ਪਹਿਲਾਂ।
ਉਹ ਜੋਬਨ ਵੱਲ ਹੋਊਗਾ ਹੁਣ ਮੈਂ ਬਾਅਦ ਚ, ਪਹਿਲਾਂ ਮੈਂ ਲਵਲੀ ਦੀ ਖਬਰ ਲਵਾਂ।
ਚਲੋ ਹੋ ਗਿਆ ਉਹਦੇ ਲੋ। ਹੁਣ ਬਣੀ ਗੱਲ, ਲਵਲੀ ਦੀ ਕਲਾਸ ਤੇ ਲੱਗੂਗੀ ਚੰਗੀ ਤਰ੍ਹਾਂ।
ਲਵਲੀ।
ਆਜੋ।
ਉਹ ਮੇਰੀ ਗੱਲ ਸੁਣ, ਉਹ ਜਿਹੜੀ ਤੂੰ ਕਰਤੂਤ ਕੀਤੀ ਚੰਗੀ ਕੀਤੀ ਆ?
ਕੀ ਹੋ ਗਿਆ ਵਾ?
ਸਿਲੰਡਰ ਚੁੱਕ ਕੇ ਵੇਚਤਾ ਤੂੰ ਘਰ ਦਾ।
ਉਹ ਚੱਲ ਕੋਈ ਗੱਲ ਨਹੀਂ, ਇੱਕ ਹੈ ਹੀ ਆ।
ਮੇਰੀ ਗੱਲ ਸੁਣ ਲਾ, ਸਿਲੰਡਰ ਸ਼ਾਮ ਤੱਕ ਵਾਪਸ ਆਉਣਾ ਚਾਹੀਦਾ, ਤੈਨੂੰ ਮੈਂ ਦੱਸਦਾ।
ਉਹ ਕੋਈ ਗੱਲ ਨਹੀਂ, ਲਿਆ ਦਾਂਗਾ ਸਿਲੰਡਰ ਵੀ ਤੁਹਾਨੂੰ।
ਅੱਖਾਂ ਤੇ ਖੋਲ, ਖਾਧਾ ਕੀ ਆ?
ਉਹ ਕੁਛ ਨਹੀਂ ਗਾ ਖਾਧਾ ਡੈਡੀ, ਸਿਲੰਡਰ ਹੀ ਚਾਹੀਦਾ, ਮੈਂ ਲਿਆ ਦੂੰਗਾ।
ਵੇਚਿਆ ਕਿਹਨੂੰ ਆ?
ਉਹ ਕਿਸੇ ਨੂੰ ਨਹੀਂ।
ਸਿੱਧਾ ਹੋ ਕੇ ਬਹਿ ਸਿੱਧਾ। ਬੇਇੱਜ਼ਤੀ ਕਰਾ ਕੇ ਰੱਖਤੀ ਆ। ਲੋਕਾਂ ਆਖਣਾ ਵੀ ਆਪ ਮੈਂਬਰੀ ਕਰਦਾ ਫਿਰਦਾ ਤੇ ਮੁੰਡਾ ਨਸ਼ਿਆਂ ਤੇ ਲੱਗਾ।
ਉਹ ਜਦੋਂ ਮੈਂ ਪੈਸੇ ਮੰਗਣਾ ਫਿਰ ਦੇ ਦਿਆ ਕਰੋ ਮੈਨੂੰ।
ਪੈਸੇ ਦੇ ਦਿਆ ਕਰੋ? ਹੋਰ ਚੀਜ਼ ਕੋਈ ਖਾਣੀ ਹੈ ਤੇ ਲੈ ਜਾ ਕਰ, ਨਸ਼ਿਆਂ ਤੇ ਪੈਸੇ ਨਹੀਂ ਮਿਲਣੇ। ਸੁਣ ਗਈ ਨਾ ਗੱਲ?
ਹੋਰ ਤੇ ਬਹੁਤ ਤੁਸੀਂ ਫਲ ਫਰੂਟ ਲਿਆ ਕੇ ਸੁੱਟਿਆ ਵਾ ਘਰ।
ਉਹ ਫਲ ਫਰੂਟ ਤੇ ਸਭ ਕੁਝ ਘਰ ਪਿਆ ਵਾ, ਪਰ ਤੈਨੂੰ ਹੋਸ਼ ਹੋਏ ਤੇ ਤੂੰ ਖਾਏਗਾ। ਤੇ ਇੱਕ ਮੇਰੀ ਗੱਲ ਸੁਣ ਲਾ, ਸਿਲੰਡਰ ਸ਼ਾਮ ਤੱਕ ਇੱਥੇ ਆਉਣਾ ਚਾਹੀਦਾ, ਤੈਨੂੰ ਮੈਂ ਦੱਸਤੀ ਉਹ ਗੱਲ।
ਸਿਲੰਡਰ ਤੇ ਨਹੀਂ ਆ ਡੈਡੀ ਹੁਣ ਵਾਪਸ ਆਉਣਾ, ਜਿੱਥੇ ਜਾਣਾ ਸੀ ਉਹ ਚਲ ਗਿਆ। ਤੁਸੀਂ ਜੋ ਮਰਜ਼ੀ ਕਰਦੇ ਰਹੋ।